ਮਹਾਰਾਜ ਕਹਿੰਦੇ ਨਾਮ ਦਾ ਧਨ ਹੈ, ਬੰਦਗੀ ਦਾ ਧਨ ਹੈ। ਸਵੇਰੇ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਗੁਰੂ ਕਾ ਸਿੱਖ ਜਿਹੜਾ ਨਿਤਨੇਮ ਕਰਦਾ ਹੈ, ਜਿਹੜੀ ਬਾਣੀ ਪੜ੍ਹਦਾ ਹੈ, ਉਹਨੂੰ ਕਹਿੰਦੇ ਨੇ ਹੌਲੀ ਹੌਲੀ ਅੰਦਰ ਕਿਣਕਾ ਕਿਣਕਾ ਕਰਕੇ, ਛੋਟਾ ਛੋਟਾ ਕਰਕੇ ਅੰਦਰ ਇੱਕ ਖਜ਼ਾਨਾ ਜਮ੍ਹਾਂ ਹੁੰਦਾ ਜਾਂਦਾ ਹੈ। ਪਰ ਉਹ ਜਪ ਜਪਦਾ ਕਿਵੇਂ ਵੇ, ਇਹਦੇ ਉੱਤੇ ਡਿਪੈਂਡ ਕਰਦਾ। ਪੜ੍ਹਦੇ ਅਸੀਂ ਵੀ ਹੈ। ਅੱਜ ਦੇ ਸ਼ਬਦ ਦੇ ਵਿੱਚ ਤਿੰਨ ਚੀਜ਼ਾਂ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ ਵੀ ਤਿੰਨ ਤਰੀਕਿਆਂ ਦੇ ਨਾਲ ਜੇ ਤੂੰ ਨਾਮ ਜਪਣਾ, ਤਿੰਨ ਤਰੀਕਿਆਂ ਦੇ ਨਾਲ ਜਪ। ਇੱਕ ਤੇ ਤੈਨੂੰ ਪਿਆਰ ਹੋਣਾ ਚਾਹੀਦਾ, ਇੱਕ ਜਿਹਨੂੰ ਤੂੰ ਜਪਣਾ ਉਹ ਦੂਰ ਨਹੀਂ ਤੈਨੂੰ ਦਿਸਣਾ ਚਾਹੀਦਾ, ਨੇੜੇ ਦਿਸਣਾ ਚਾਹੀਦਾ। ਦੋ ਦੋ ਗੱਲਾਂ, ਇੱਕ ਨੇੜੇ ਉਹਨੂੰ ਨਾਲ ਸਮਝ, ਤੇ ਨਾਲ ਉਹ ਚੀਜ਼ ਸਾਨੂੰ ਦਿਸੇਗੀ ਜਿਹੜੀ ਜੋਤ ਸਰੂਪ ਹੈ। ਮਨੁੱਖ ਇੱਥੇ ਹੈ ਤੇ ਉੱਥੇ ਨਹੀਂ। ਅਸੀਂ ਹੁਣ ਬੈਠੇ ਹਾਂ ਸਾਹਮਣੇ ਕੈਮਰੇ ਦੇ ਸਾਹਮਣੇ, ਅਸੀਂ ਆਪਣੇ ਆਪ ਨੂੰ, ਸਾਨੂੰ ਪਤਾ ਵੀ ਅਸੀਂ ਇੱਥੇ ਹਾਂ, ਅਸੀਂ ਇਹਦੇ ਤੋਂ ਪਾਸੇ ਵੀ ਜਾ ਸਕਨੇ ਹਾਂ, ਪਰ ਵਾਹਿਗੁਰੂ ਅਕਾਲ ਪੁਰਖ ਦੀ ਜੋਤ ਕੋਈ ਇੰਚ ਵੀ ਥਾਂ ਖਾਲੀ ਨਹੀਂ ਜਿੱਥੇ ਉਹਦੀ ਜੋਤ ਨਹੀਂ। ਪਰ ਜਿਹੜੇ ਪ੍ਰਤੀਤ ਕਰਨਗੇ, ਜਿਨ੍ਹਾਂ ਦੀ ਅੱਖ ਖੁੱਲਦੀ ਹੈ, ਪਤਾ ਉਹਨਾਂ ਨੂੰ ਲੱਗਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਦਾਨ ਕਰਨ ਵਾਲਾ ਹੈ ਵਾਹਿਗੁਰੂ, ਦਾਨ ਦੇਣ ਵਾਲਾ ਹੈ ਤੇ ਆਸਾਂ ਨੂੰ ਪੂਰੀਆਂ ਕਰਨ ਵਾਲਾ ਹੈ। ਕਿਵੇਂ ਉਹ ਦਾਨ ਕਰਦਾ ਹੈ? ਗੁਰੂ ਅਰਜਨ ਦੇਵ ਸ਼ਲੋਕ ਦੇ ਵਿੱਚ ਫਰਮਾਉਂਦੇ ਹਨ।